ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ Boutique ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਠੀਕ ਹੈ ਜੀ, ਵੀਡੀਓ ਦੇ ਦੇਖਣ ਲਈ ਐਂਡ ਤੱਕ ਜਰੂਰ ਬਣੇ ਰਹੋ, ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਵੀਡੀਓ ਸ਼ੇਅਰ ਜਰੂਰ ਕਰ ਦਿਆ ਕਰੋ। ਅੱਜ ਵਾਲੀ ਜੋ ਵੀਡੀਓ ਆ, ਉਹ ਆਪਾਂ ਤੁਹਾਨੂੰ ਗਲੇ ਦੀ ਡਿਜ਼ਾਈਨਿੰਗ ਦੱਸਣ ਲੱਗੇ ਆ। ਗਲੇ ਦੀ ਡਿਜ਼ਾਈਨਿੰਗ ਕਰਨੀ ਆ। ਆਹ ਵਾਲੀ ਲੇਸ ਆ, ਆਹ ਵਾਲੇ ਬਟਨ ਮੇਰੇ ਹੱਥ ਦੇ ਵਿੱਚ ਤੁਹਾਨੂੰ ਦਿਖ ਰਹੇ ਹੋਣੇ ਆ, ਹਨਾ? ਇਹ ਬਟਨ ਆ ਔਰ ਇਹ ਵਾਲੀ ਲੇਸ ਆ। ਇਹ ਲਗਾ ਕੇ ਤੇ ਗਲੇ ਦੀ ਡਿਜ਼ਾਈਨਿੰਗ ਕਰਨ ਦਾ ਤਰੀਕਾ ਦੱਸਦੀ ਆ। ਇਹਨਾਂ ਦਾ ਜੈਂਪਰ ਆ, ਜੈਂਪਰ ਦੇ ਉੱਪਰ ਘੇਰੇ ਤੇ ਤੇ ਬਾਜੂ ਤੇ ਇਸ ਤਰ੍ਹਾਂ ਦੀ ਕਢਾਈ ਆ, ਘੇਰ ਤੇ ਆ ਔਰ ਬਾਜੂ ਤੇ ਆ ਇਹਨਾਂ ਦੇ। ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਜੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਹਾਂਜੀ, ਆਹ ਦੇਖੋ ਜੀ, ਇਸ ਤਰ੍ਹਾਂ ਦਾ ਗਲਾ ਗਾ। ਇਹਨੂੰ ਮੈਂ ਕੱਪੜੇ ਦੇ ਉੱਪਰ ਜੁਆਇੰਟ ਕਰ ਲਿਆ, ਸਿਲਾਈ ਮਾਰ ਲਈ ਕੱਪੜੇ ਦੇ ਉੱਪਰ। ਫਿਨਿਸ਼ਿੰਗ ਦੇ ਨਾਲ ਇਹਨੂੰ ਜੁਆਇੰਟ ਕਰ ਲਿਓ ਤਾਂ ਕਿ ਕੱਪੜਾ ਇਹਦੇ ਉੱਪਰੋਂ ਹਿੱਲੇ ਨਾ ਬੁਕਰਮ। ਜੇ ਤੁਹਾਡੇ ਪ੍ਰੈਸ ਵਾਲੀ ਗਮ ਵਾਲੀ ਬੁਕਰਮ ਦੇ ਉੱਪਰ ਤੁਸੀਂ ਇਹ ਕੀਤਾ, ਗਲੇ ਦੀ ਕਟਾਈ ਕੀਤੀ ਆ, ਹਨਾ, ਇਸ ਦੀ ਕਟਾਈ ਮੈਂ ਤੁਹਾਨੂੰ ਪਹਿਲਾਂ ਆਪਣੇ ਚੈਨਲ ਤੇ ਜਾ ਕੇ ਵੀਡੀਓ ਚੈੱਕ ਕਰ ਲਿਓ, ਦੇ ਚੁੱਕੀ ਆ। ਉਹਦਾ ਕਰਕੇ ਮੈਂ ਤੁਹਾਨੂੰ ਕਟਾਈ ਦੱਸਣਾ ਠੀਕ ਨਹੀਂ ਸਮਝਿਆ ਤੇ ਇਹਦਾ ਕਰਕੇ ਆਪਾਂ ਪਹਿਲਾਂ ਕਟਾਈ ਕਰ ਲਈ, ਕਟਾਈ ਕਰਕੇ ਇਹਨੂੰ ਜੁਆਇੰਟ ਕਰ ਲਿਆ, ਹਨਾ, ਤੇ ਫਿਰ ਇਹਨੇ ਜੁਆਇੰਟ ਕਰਨ ਦਾ ਤਰੀਕਾ ਨਹੀਂ ਦੱਸਿਆ ਸੀ, ਉਹ ਆਪਾਂ ਦੱਸਦੇ ਤੁਹਾਨੂੰ ਅੱਜ ਵਾਲੀ ਵੀਡੀਓ ਦੇ ਵਿੱਚ। ਹਾਂਜੀ, ਇਹਨੂੰ ਸਭ ਤੋਂ ਪਹਿਲਾਂ ਇਸ ਤਰ੍ਹਾਂ ਜੁਆਇੰਟ ਸਿਲਾਈ ਮਾਰ ਲਈ, ਸਿਲਾਈ ਕਰਕੇ ਜੁਆਇੰਟ ਕਰ ਲਿਆ, ਹਨਾ। ਹੁਣ ਤੁਸੀਂ ਕੀ ਕਰਨਾ, ਇਹਦੀ ਬਸ ਫੋਲਡਿੰਗ ਕਰ ਲੈਣੀ ਆ। ਇਸ ਤਰ੍ਹਾਂ ਉੱਪਰ ਨੂੰ ਫੋਲਡਿੰਗ ਕਰ ਲਿਓ ਤੇ ਸੀਨ ਨੱਪ ਲਿਓ। ਠੀਕ ਹੈ ਜੀ, ਸੀਨ ਥੋੜੀ ਜਿਹੀ ਵੱਡੇ ਵਫੇ ਨਾਲ ਨੱਪਿਓ ਕਿਉਂਕਿ ਇਹ ਮੁੜ ਕੇ ਆਪਾਂ ਜਿਹੜੀ ਹੁੰਦੀ ਆ, ਹਾਂਜੀ, ਜਿਹੜੀ ਸੀਨ ਲਗਾਣੀ ਆ ਵਾਲੀ ਨਾ, ਇਹ ਥੋੜੀ ਜਿਹੀ ਵੱਡੇ ਵਫੇ ਨਾਲ ਲਗਾਇਓ। ਇਹ ਬਾਅਦ ਚ ਜਦੋਂ ਆਪਾਂ ਗਲਾ ਵਗੈਰਾ ਦੀ ਜੁਆਇਨਿੰਗ ਕਰ ਲਈ ਨਾ, ਇਹ ਆਪਾਂ ਸੀਨ ਜਿਹੜੀ ਪੱਟਣੀ ਹੁੰਦੀ ਆ, ਪੱਟਣੀ ਮਤਲਬ ਉਧੇੜਨੀ ਹੁੰਦੀ ਆ। ਠੀਕ ਹੈ ਜੀ, ਫੁੱਲ ਵਫੇ ਤੇ ਸੀਨ ਲਗਾਇਓ ਤੁਸੀਂ ਇਹ ਵਾਲੀ। ਹਾਂਜੀ, ਇਸ ਤਰ੍ਹਾਂ ਮੈਂ ਸਾਰਾ ਗਲੇ ਦੇ ਉੱਪਰ ਜੁਆਇਨਿੰਗ ਕਰ ਲਿਆ ਇਹਦੀ ਕੱਪੜੇ ਦੀ, ਫਿਰ ਤੁਹਾਨੂੰ ਦੱਸਦੀ ਆ, ਹਨਾ। ਬਸ ਇਸ ਤਰ੍ਹਾਂ ਨਾ ਸੀਨ ਲਗਾ ਲੈਣੀ ਹੈ। ਠੀਕ ਹੈ, ਇੱਥੋਂ ਆ ਕੇ ਕੱਪੜਾ ਵੀ ਇਹਨੂੰ ਚੱਕ ਕੇ ਇਸ ਤਰ੍ਹਾਂ ਫੋਲਡਿੰਗ ਕਰ ਲਿਆ ਕਰੋ ਫਿਨਿਸ਼ਿੰਗ ਦੇ ਨਾਲ, ਇਸ ਤਰ੍ਹਾਂ ਨੋਕ ਕੱਢ ਲਿਆ ਕਰੋ ਕੱਪੜੇ ਦੀ ਪੂਰੀ ਬੁਕਰਮ ਦੀ। ਠੀਕ ਹੈ, ਇਸ ਤਰ੍ਹਾਂ ਉਸ ਤੋਂ ਬਾਅਦ ਫੇਰ ਚੱਕ ਕੇ ਇਸ ਤਰ੍ਹਾਂ ਨੋਕ ਦੂਸਰੇ ਪਾਸੇ ਦੀ ਵੀ ਕੱਢ ਲੈਣੀ ਆ। ਜਿਹੜੀ ਦੱਸਣ ਵਾਲੀ ਚੀਜ਼ ਆਪਾਂ ਚੰਗੀ ਤਰ੍ਹਾਂ ਬਰੀਕੀ ਦੇ ਨਾਲ ਦੱਸਾਂਗੇ, ਸਮਝਾਵਾਂਗੇ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਜਿਹੜਾ ਫਾਲਤੂ ਕੱਪੜਾ ਹੋਊਗਾ ਐਕਸਟਰਾ, ਜੁਆਇਨਿੰਗ ਕਰਨ ਤੋਂ ਪਹਿਲਾਂ ਪੱਲੇ ਦੇ ਨਾਲ ਬੁਕਰਮ ਦੀ ਆਹ ਵਾਲੀ ਦੀ ਜੁਆਇਨਿੰਗ ਕਰਾਂਗੇ, ਉਹ ਕਟਾਈ ਹੋ ਜਾਊਗਾ। ਠੀਕ ਹੈ ਜੀ, ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਰੱਖਦੇ ਹੋਏ ਬਸ ਸਿਲਾਈ ਭਰਦੇ ਜਾਣਾ। ਕਿਤੋਂ ਵੀ ਕੱਪੜਾ ਘੱਟ ਵੱਧ ਹੋਇਆ ਫਿਰ ਵੀ ਸੀਨ ਪੱਟ ਕੇ ਚੰਗੀ ਤਰ੍ਹਾਂ ਉਹਦੀ ਸੈਟਿੰਗ ਕਰ ਲੈਣੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਇੱਥੇ ਕੱਟ ਲਗਾ ਲਿਆ ਕਰੋ, ਇੱਥੋਂ ਫੋਲਡਿੰਗ ਸਹੀ ਹੋ ਜਾਂਦੀ ਹੈ। ਫਿਰ ਪਹਿਲਾਂ ਕੱਟ ਲਗਾ ਲਿਆ ਕਰੋ ਕੱਪੜੇ ਤੇ। ਠੀਕ ਹੈ ਜੀ, ਇਸ ਤਰ੍ਹਾਂ ਬਸ ਇਸ ਤਰ੍ਹਾਂ ਸੀਨ ਲਗਾ ਲਈਏ ਆਪਾਂ, ਫਿਰ ਤੁਹਾਨੂੰ ਦੱਸਦੇ ਹਾਂ।
ਹੈਲੋ, ਹਾਂਜੀ, ਆਹ ਦੇਖੋ ਜੀ, ਆਪਾਂ ਨਾ ਗਲੇ ਦੇ ਪਾਸੇ ਦੀ ਦੇਖੋ ਜਿਹੜੀ ਬੁਕਰਮ ਦੇ ਉੱਪਰ ਕੱਪੜਾ ਸੀਗਾ ਉਹ ਇਸ ਤਰ੍ਹਾਂ ਮੜ ਲਿਆ ਵੀਰੇ, ਹਨਾ, ਇਸ ਤਰ੍ਹਾਂ ਮੜ ਲਿਆ ਨਾ। ਇਸ ਤਰ੍ਹਾਂ ਮੜਨ ਤੋਂ ਬਾਅਦ ਤੁਸੀਂ ਕੀ ਕਰਨਾ, ਆ ਜਿਹੜਾ ਐਕਸਟਰਾ ਕੱਪੜਾ ਗਾ ਇਹਨੂੰ ਕਟਿੰਗ ਕਰ ਦੇਣਾ, ਆਹ ਵਾਲੇ ਨੂੰ ਨਾ ਇਸ ਤਰ੍ਹਾਂ ਕਟਿੰਗ ਕਰ ਦਿਓ। ਇਹਦੇ ਨਾਲ ਫਿਰ ਜਿਹੜਾ ਇਹ ਪਤਲਾ ਹੁੰਦਾ ਨਾ ਕੱਪੜਾ, ਇਹਦੀ ਫਿਨਿਸ਼ਿੰਗ ਨਹੀਂ ਆਉਂਦੀ। ਹੁਣ ਜ਼ਿਆਦਾਤਰ ਲਾਈਨਿੰਗ ਵਾਲੇ ਸੂਟਾਂ ਦੇ ਜਦੋਂ ਆਪਾਂ ਡਿਜ਼ਾਈਨਿੰਗ ਕਰਦੇ ਹਾਂ ਉਹਨਾਂ 'ਤੇ ਫਿਨਿਸ਼ਿੰਗ ਨਹੀਂ ਆਉਂਦੀ, ਹੈ ਨਾ। ਕਾਟਨ ਦੇ ਸੂਟਾਂ ਦੇ ਵਿੱਚ ਵੀ ਇਹ ਐਕਸਟਰਾ ਕੱਪੜਾ ਕੱਟ ਲਿਆ ਕਰੋ ਤੁਸੀਂ, ਇਸ ਤਰ੍ਹਾਂ ਇਹਨੂੰ ਕੱਟ ਦਿਓ, ਹੈ ਨਾ। ਜਿੰਨਾ ਕੁ ਐਕਸਟਰਾ ਐਕਸਟਰਾ ਨਾ ਸਿਲਾਈ ਲਾ ਕੇ ਉਹ ਵਾਲਾ ਸਾਰਾ ਹੀ ਕੱਟ ਦਿਓ। ਇਹਦੇ ਨਾਲ ਫਿਰ ਨਾ ਜਦੋਂ ਆਪਾਂ ਗਲਾ ਮੜਾਂਗੇ ਮੋਟਾਈ ਜਿਹੀ ਨਹੀਂ ਬਣਦੀ ਉੱਥੇ ਜਿੱਥੇ ਗਲਾ ਆਪਣਾ ਹੁੰਦਾ। ਆਹ ਵਾਲਾ ਕੱਪੜਾ ਹੈਗਾ ਜਿਹੜਾ, ਇਹ ਆਪਾਂ ਸਾਰਾ ਕੱਟ ਦੇਣਾ, ਹੈ ਨਾ। ਆਹ ਦੇਖੋ ਜੀ, ਆਪਾਂ ਕੱਪੜਾ ਕੱਟ ਲਿਆ। ਕੱਪੜਾ ਕੱਟ ਕੇ ਨਾ ਆਪਾਂ ਦੋ ਪਾਈਪਿੰਗਾਂ ਦੇਣੀਆਂ। ਇੱਕ ਤਾਂ ਇਹਦੀ ਬਾਹਰਲੀ ਸਾਈਡ ਤਾਂ ਹੁੰਦੀ ਹੁੰਦੀ ਜਿੱਥੇ ਆਪਾਂ ਬਟਨ ਲਗਾਵਾਂਗੇ ਪਾਸੇ, ਚਾਰੇ ਪਾਸੇ, ਹਨਾ, ਇਹ ਪਾਈਪਿੰਗ। ਇੱਕ ਆਪਾਂ ਪਾਈਪਿੰਗ ਇੱਥੇ ਅੰਦਰਲੀ ਸਾਈਡ ਵੀ ਦੇਣੀ ਆ। ਇਹਨੂੰ ਗੁੰਮ ਸਿਲਾਈ ਦੇ ਨਾਲ ਜਿਹੜੀ ਗਲੇ ਦੇ ਅੰਦਰਲੀ ਸਾਈਡ ਵੀ ਪਾਈਪਿੰਗ, ਅੰਦਰਲੀ ਸਾਈਡ ਮਤਲਬ ਜਿੱਥੋਂ ਆਪਾਂ ਗਲਾ ਪਹਿਨਦੇ ਆ ਨਾਲ ਨਾਲ ਇੱਥੇ ਇੱਥੇ ਵੀ ਪਾਈਪਿੰਗ ਆਊਗੀ, ਹਨਾ। ਇਹ ਪਾਈਪਿੰਗ ਲਾਉਣ ਦਾ ਤਰੀਕਾ ਗੁੰਮ ਸਿਲਾਈ ਦੇ ਨਾਲ ਅੱਜ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਇੱਥੇ ਤੁਸੀਂ ਬੁਕਰਮ ਦੇ ਨਾਲ ਨਾਲ ਜਮਾ ਬਿਲਕੁਲ ਨਾਲ ਨਾਲ ਇਸ ਤਰ੍ਹਾਂ ਇੱਕ ਸਿਲਾਈ ਲਗਾ ਲੈਣੀ ਹੈ। ਇਹ ਸਿਲਾਈ ਵੀ ਮੈਂ ਲਗਾ ਲਈ। ਇਹ ਦੇਖੋ, ਇਹ ਸਿਲਾਈ ਬਾਹਰਲੇ ਪਾਸੇ ਹੁਣ ਦਿਸਣ ਲੱਗ ਗਈ, ਇਹ ਪਾਸਾ ਆਪਣਾ ਸਿੱਧਾ ਆਉਣਾ ਮੁੜ ਕੇ ਇੱਥੇ ਦਿਸਣ ਲੱਗ ਗਈ ਨਾ ਇਹ ਸੀਨ। ਹੁਣ ਇਹ ਸੀਨ ਦੇ ਉੱਪਰ ਵੀਰੇ ਤੁਸੀਂ ਕੀ ਕਰਨਾ, ਦੇਖੋ ਇਸ ਤਰ੍ਹਾਂ ਇਹਨੂੰ ਰੱਖ ਲੈਣਾ, ਹਨਾ, ਤੇ ਇਸ ਤਰ੍ਹਾਂ ਰੱਖ ਕੇ ਹੋਈ ਨਾ ਪਾਈਪਿੰਗ ਜਿਹੜੀ ਸੀਨ ਰੱਖੀ ਆ ਉਹਦੇ ਉੱਪਰ, ਸੀਨ ਦੇ ਉੱਪਰ ਇਸ ਤਰ੍ਹਾਂ ਪਾਈਪਿੰਗ ਰੱਖੋਗੇ ਤੁਸੀਂ। ਆਹ ਦੇਖੋ ਜੀ, ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਰੱਖਦੇ ਹੋਏ ਸੀਨ ਨੱਪ ਦੋਗੇ, ਸਾਰੀ ਪਾਈਪਿੰਗ ਇਸੇ ਤਰ੍ਹਾਂ ਲਗਾ ਲਓਗੇ। ਹੌਲੀ ਹੌਲੀ ਲਾਉਂਦੇ ਜਾਇਓ, ਠੀਕ ਹੈ, ਧਿਆਨ ਦੇ ਨਾਲ ਸੀਨ ਦੇ ਉੱਪਰ ਉੱਪਰ। ਤੇ ਫਿਰ ਮੈਂ ਤੁਹਾਨੂੰ ਇਹ ਜਿਹੜਾ ਆਪਾਂ ਗਲਾ ਬਣਾ ਕੇ ਤਿਆਰ ਕਰਿਆ ਗਾ ਤੇ ਕਮੀਜ਼ ਦੇ ਉੱਪਰ ਜੜਨ ਦਾ ਤਰੀਕਾ ਵੀ ਦੱਸੂਗੀ, ਠੀਕ ਹੈ ਜੀ। ਬਣੇ ਰਹੋ ਵੀਡੀਓ ਦੇ ਵਿੱਚ। ਇਹ ਦੇਖੋ, ਤੁਸੀਂ ਇਸ ਤਰ੍ਹਾਂ ਨਾ ਸੀਨ ਲਾਉਂਦੇ ਜਾਣਾ ਵੀਰੇ ਹੌਲੀ ਹੌਲੀ, ਕੱਪੜਾ ਖਿੱਚਣਾ ਨਹੀਂ, ਨਾ ਹੀ ਕੱਪੜਾ ਖਿੱਚਣਾ, ਨਾ ਹੀ ਆਪਣੀ ਜਿਹੜੀ ਆਪਾਂ ਲੇਸ ਆ, ਪਾਈਪਿੰਗ ਆ, ਜੋ ਵੀ ਤੁਸੀਂ ਕਹੋਗੇ, ਹਨਾ, ਇਹਨੂੰ ਖਿੱਚਣਾ ਨਹੀਂਗਾ। ਬਸ ਇਸ ਤਰ੍ਹਾਂ ਹੌਲੀ ਹੌਲੀ ਪੋਲੀ ਪੋਲੀ ਲੈ ਰੈਸ ਰੱਖ ਕੇ ਨਾ ਉੱਪਰ ਇਸ ਤਰ੍ਹਾਂ ਸੀਨ ਲਗਾਉਂਦੇ ਜਾਣਾ ਤਾਂ ਕਿ ਕੋਈ ਵੀ ਝੋਲ ਨਾ ਪਵੇ, ਕੋਈ ਕੱਪੜਾ ਨਾ ਖਿੱਚਣਾ ਪਵੇ, ਕੋਈ ਲੇਸ ਨਾ ਖਿੱਚਣੀ ਪਵੇ, ਇਸ ਤਰ੍ਹਾਂ, ਠੀਕ ਹੈ। ਜਦੋਂ ਇੱਥੋਂ ਚੁੰਡ ਤੋਂ ਮੋੜਨਾ ਹੋਇਆ ਇੱਥੋਂ ਉੱਥੋਂ ਇਸ ਤਰ੍ਹਾਂ ਪੈਰ ਚੱਕ ਲੈਣਾ ਸੀਨ ਦਾ, ਇਸ ਤਰ੍ਹਾਂ ਸੂਈ ਵਿੱਚ ਕਰ ਲਿਓ ਉਹਦੇ, ਇਸ ਤਰ੍ਹਾਂ ਮੋੜ ਲਿਓ ਉਹਨੂੰ, ਠੀਕ ਹੈ ਜੀ, ਇਸ ਤਰ੍ਹਾਂ। ਓਕੇ ਜੀ, ਇਸ ਤਰ੍ਹਾਂ ਸੀਨ ਲਗਾ ਦਿਓ। ਹੁਣ ਮੈਂ ਲਗਾ ਕੇ ਦਿਖਾਉਂਦੀ ਹਾਂ, ਉਹ ਐਟੋਮੈਟਿਕਲੀ ਡਿਜ਼ਾਈਨ ਉੱਥੋਂ ਗਲੇ ਦੀ ਜਿਹੜੀ ਗਲਾਈ ਆ ਐਟੋਮੈਟਿਕਲੀ ਹੋ ਜਾਣੀ ਆ, ਠੀਕ ਹੈ ਜੀ। ਜੇ ਫਿਰ ਵੀ ਨਾ ਸਮਝ ਆਈ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ, ਮੈਂ ਤੁਹਾਡੇ ਕਮੈਂਟਾਂ ਦੇ ਜਵਾਬ ਆਉਣ ਵਾਲੀ ਵੀਡੀਓ ਦੇ ਵਿੱਚ ਦੇਵਾਂਗੀ, ਠੀਕ ਹੈ ਜੀ। ਇਸ ਤਰ੍ਹਾਂ ਇਸ ਤਰ੍ਹਾਂ, ਠੀਕ ਹੈ ਜੀ।
ਇੱਥੋਂ ਰੱਖੋਗੇ, ਗਲਾਈ ਰੱਖਦੇ ਹੋਏ ਫੇਰ ਉਸ ਤਰ੍ਹਾਂ ਮੋੜ ਲਓਗੇ ਸੀਨ ਨੂੰ ਉੱਪਰ ਨੂੰ, ਇਸ ਤਰ੍ਹਾਂ ਜੀ, ਠੀਕ ਹੈ ਜੀ। ਪੂਰੀ ਫਿਨਿਸ਼ਿੰਗ ਦੇ ਨਾਲ ਇਸ ਤਰ੍ਹਾਂ ਤੁਹਾਡੀ ਲੇਸ ਲੱਗੂਗੀ, ਕਿਤੋਂ ਵੀ ਘਟੂ ਵਧੂਗੀ ਨਹੀਂ, ਇੱਕ ਸਾਰ ਲੱਗੂਗੀ, ਫਿਨਿਸ਼ਿੰਗ ਆਊਗੀ, ਠੀਕ ਹੈ ਜੀ। ਇਹ ਸੀਨ ਦੇ ਉੱਪਰ ਉੱਪਰ ਇਸ ਤਰ੍ਹਾਂ ਉਹ ਕਰਦੇ ਜਾਣਾ ਤੁਸੀਂ, ਠੀਕ ਹੈ ਜੀ। ਗੁੰਮ ਸਿਲਾਈ ਦੇ ਨਾਲ ਪਾਈਪਿੰਗ ਲਾ ਕੇ ਤੁਹਾਡੀ ਪਾਈਪਿੰਗ ਕਹੋਗੇ, ਲੇਸ ਕਹੋਗੇ, ਜੋ ਵੀ ਕਹੋਗੇ, ਉਹ ਤਿਆਰ ਹੋ ਜਾਊਗੀ, ਠੀਕ ਹੈ ਜੀ। ਇਸ ਤਰ੍ਹਾਂ ਹੋ ਗਿਆ। ਆ ਦੇਖੋ, ਇਸ ਤਰ੍ਹਾਂ ਹੀ ਅੰਦਰਲੀ ਸਾਈਡ ਗਲੇ ਦੇ ਉੱਤੇ ਗੁੰਮ ਸਿਲਾਈ ਦੇ ਨਾਲ ਲੱਗ ਜਾਣੀ ਆ। ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ ਅੱਗੇ ਕਿ ਤੁਸੀਂ ਕੀ ਕਰਨਾ। ਹੁਣ ਤੁਸੀਂ ਕੈਂਚੀ ਦੀ ਹੈਲਪ ਲਓਗੇ, ਇੱਥੋਂ ਕਟਾਈ ਕਰ ਦੋਗੇ, ਠੀਕ ਹੈ ਜੀ। ਇੱਧਰੋਂ ਵੀ ਜਿਹੜੇ ਵਾਧੂ ਘਾਟੂ ਧਾਗੇ ਆ, ਉਹਨਾਂ ਦੀ ਕਟਿੰਗ ਪਹਿਲਾਂ ਹੀ ਕਰ ਦਿਓ ਇਸ ਤਰ੍ਹਾਂ, ਠੀਕ ਹੈ। ਹੁਣ ਤੁਸੀਂ ਕੀ ਕਰਨਾ ਵੀਰੇ, ਇਹਨੂੰ ਉਲਟ ਫੋਲਡਿੰਗ ਕਰਕੇ ਸੈਂਟਰ ਦਾ ਕੱਟ ਲਗਾ ਲੈਣਾ, ਜਿਹੜਾ ਆਪਾਂ ਗਲਾ ਬਣਾ ਕੇ ਤਿਆਰ ਕੀਤਾ ਇਹਦਾ। ਇਸ ਤਰ੍ਹਾਂ ਇੱਥੇ ਆ ਗਿਆ ਨਾ ਸੈਂਟਰ, ਇਹ ਤੇ ਕੱਟ ਲਗਾ ਲਿਓ, ਠੀਕ ਹੈ ਜੀ। ਕੱਟ ਲਗਾ ਲਿਓ ਇੱਥੇ ਇਸ ਤਰ੍ਹਾਂ ਆ ਲਿਆ। ਆ ਜਿਹੜਾ ਆਪਾਂ ਗਲਾ ਬਣਾ ਕੇ ਤਿਆਰ ਕਰਾਇਆ, ਉਹਦੇ ਤੇ ਵੀ ਆਪਾਂ ਕੱਟ ਲਗਾ ਲਿਆ। ਇਸੇ ਤਰ੍ਹਾਂ ਆਪਾਂ ਜਿਹੜਾ ਸ਼ਰਟ ਦਾ ਕੱਪੜਾ, ਉਹਦੇ ਤੇ ਵੀ ਸੈਂਟਰ ਕਰਕੇ ਇਸ ਤਰ੍ਹਾਂ ਕੱਟ ਲਗਾ ਲੈਣਾ, ਠੀਕ ਹੈ ਜੀ। ਹੁਣ ਕੱਟ ਨਾਲ ਕੱਟ ਮੈਚ ਕਰਦੇ ਹੋਏ ਆਹ ਦੇਖੋ, ਆਮ ਤਾਂ ਆਪਾਂ ਜਿਹੜਾ ਗਲਾ ਰੱਖਦੇ ਹੁੰਦੇ, ਸਿੱਧੇ ਪਾਸੇ ਰੱਖ ਕੇ ਸੀਨ ਭਰਦੇ ਹੁੰਦੇ ਆ। ਇਹਨਾਂ ਗਲਿਆਂ ਦੇ ਵਿੱਚ ਤੁਸੀਂ ਕੀ ਕਰਨਾ ਹੁੰਦਾ, ਉਲਟ ਸਾਈਡ ਇਹਨੂੰ ਵਿਛਾਉਣਾ ਹੁੰਦਾ, ਕਮੀਜ਼ ਦੇ ਪੱਲੇ ਨੂੰ ਉਲਟ ਸਾਈਡ ਵਿਛਾ ਲਈ, ਇਹਦਾ ਸਿੱਧਾ ਪਾਸਾ ਉਲਟ ਸਾਈਡ ਦੇ ਨਾਲ ਸਿੱਧਾ ਪਾਸਾ ਇਸ ਤਰ੍ਹਾਂ ਮੈਚ ਕਰ ਦੇਣਾ ਕਮੀਜ਼ ਦਾ, ਇਹਦਾ ਸੌਰੀ, ਜੋ ਆਪਾਂ ਗਲਾ ਬਣਾ ਕੇ ਤਿਆਰ ਕੀਤਾ ਉਹਦਾ, ਠੀਕ ਹੈ ਜੀ। ਉਹਦਾ ਇਹਨੂੰ ਸੈਂਟਰ ਦੇ ਨਾਲ ਕੱਟ ਦੇ ਨਾਲ ਕੱਟ ਇਸ ਤਰ੍ਹਾਂ ਮੈਚ ਕਰੋਗੇ। ਕੱਟ ਮੈਚ ਕਰਦੇ ਹੋਏ ਕੇਰਾਂ ਕੱਚੀ ਸੀਨ ਲਗਾ ਲਓਗੇ ਇੱਥੇ, ਤਾਂ ਕਿ ਤੁਹਾਡਾ ਗਲਾ ਇੱਧਰ ਉੱਧਰ ਨਾ ਹਿੱਲੇ। ਇੱਕ ਸਾਰ ਸਿਲਾਈ ਲਗਾ ਲਿਓ, ਠੀਕ ਹੈ। ਫਿਰ ਉਹਦੇ ਨਾਲ ਕੋਈ ਵੀ ਪ੍ਰੋਬਲਮ ਇਹ ਨਹੀਂ ਆਉਂਦੀ ਵੀ ਤੁਹਾਡਾ ਗਲਾ ਇੱਧਰ ਉੱਧਰ ਲੱਗ ਗਿਆ, ਹੈ ਨਾ। ਸੈਂਟਰ ਇੱਕ ਹੁੰਦਾ, ਸੈਂਟਰ ਦੇ ਵਿੱਚ ਇਸ ਤਰ੍ਹਾਂ ਸੀਨ ਲਗਾ ਲਿਓ। ਸੀਨ ਲਗਾ ਕੇ ਫਿਰ ਕੱਢ ਕੇ ਮਸ਼ੀਨ ਦੇ ਨੀਚੇ ਕੱਪੜਾ ਫਿਰ ਫਿਰ ਚੈੱਕ ਕਰ ਲਿਓ ਉਹਨੂੰ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਆਪਾਂ ਸੀਨ ਲਗਾਵਾਂਗੇ। ਪਹਿਲਾਂ ਇੱਕ ਸੀਨ ਲਗਾ ਲੈਣੀ ਆ। ਸੀਨ ਲਗਾ ਕੇ ਤੁਹਾਨੂੰ ਮੈਂ ਦਿਖਾਉਣੀ ਆ ਅੱਗੇ ਵੀ, ਇੱਧਰ ਵੀ ਓਨਾ ਚਾਹੀਦਾ, ਉੱਧਰ ਵੀ ਓਨਾ ਚਾਹੀਦਾ। ਇੱਥੇ ਆਪਣੀ ਪਲੇਟਾਂ ਦੇ ਵਿੱਚ ਸੈਂਟਰ ਪੱਟੀ ਦਾ ਚਾਹੀਦਾ, ਠੀਕ ਹੈ ਜੀ। ਇਹ ਨਾ ਹੋਵੇ ਇੱਕ ਪਲੇਟ ਵੱਲ ਸਪੇਸ ਜ਼ਿਆਦਾ ਹੋਵੇ, ਇੱਕ ਪਲੇਟ ਵੱਲ ਸਪੇਸ ਘੱਟ ਹੋਵੇ, ਇਹ ਚੀਜ਼ ਦਾ ਵੀ ਧਿਆਨ ਰੱਖਿਆ ਜਾਂਦਾ ਇਦਾਂ ਦੀ ਡਿਜ਼ਾਈਨਿੰਗ ਦੇ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ ਆ ਦੇਖੋ, ਪਲੇਟਾਂ ਦੇ ਵਿਚਾਲੇ ਆ ਪੱਟੀ ਆ ਗਈ, ਇੱਧਰ ਵੀ ਓਨੀ ਸਪੇਸ ਆ, ਇੱਧਰ ਵੀ ਓਨੀ ਸਪੇਸ ਆ। ਆਪਾਂ ਨੂੰ ਆਟੋਮੈਟਿਕਲੀ ਬਿਨਾਂ ਮਿਹਨਤੀ ਤੋਂ ਪਤਾ ਲੱਗ ਜਾਂਦਾ ਇਹ ਚੀਜ਼ ਦਾ, ਠੀਕ ਹੈ। ਹੁਣ ਤੁਸੀਂ ਕੱਪੜਾ ਮਸ਼ੀਨ ਦੇ ਨੀਚੋਂ ਕੱਢੋਗੇ, ਤੁਹਾਨੂੰ ਮੈਂ ਕੱਢ ਕੇ ਕੱਪੜਾ ਕਟਿੰਗ ਕਰਕੇ ਧਾਗਾ ਦਿਖਾਉਣੀ ਆ ਵੀ ਕਿੱਦਾਂ ਸੈਂਟਰ। ਆਹ ਦੇਖੋ, ਇਸ ਤਰ੍ਹਾਂ ਹੋ ਗਿਆ ਨਾ। ਆ ਦੇਖੋ, ਇੰਨੀ ਸਪੇਸ ਹੀ ਇੱਧਰ ਆ, ਉਨੀ ਸਪੇਸ ਹੀ ਇੱਧਰ ਆ। ਇੱਥੋਂ ਆਪਣਾ ਪਤਾ ਲੱਗ ਜਾਂਦਾ ਹੁੰਦਾ ਵੀ ਆਪਣਾ ਗਲਾ ਸੈਂਟਰ 'ਚ ਵਧੀਆ ਲੱਗਿਆ। ਹੁਣ ਤੁਸੀਂ ਲਗਾਉਣੀ ਹੈ ਇਹਦੀ ਪਾਸੇ ਵਾਲੀ ਸੀਨ, ਉਹ ਲਾਉਣ ਦਾ ਤਰੀਕਾ ਦੱਸਦੀ ਹਾਂ ਮੈਂ ਤੁਹਾਨੂੰ। ਹਾਂਜੀ, ਹੁਣ ਦੇਖੋ ਤੁਸੀਂ ਕੀ ਕਰਨਾ, ਇਹ ਸੈਂਟਰ ਦੀ ਸੀਨ ਲਗਾ ਲਈ। ਇਹ ਵਾਲੀ ਸੀਨ ਜਿੱਥੇ ਆਪਾਂ, ਨੇੜੇ ਕਰੋ ਕੈਮਰਾ ਥੋੜ੍ਹਾ ਜਿਹਾ, ਆ ਜਿੱਥੇ ਆਪਾਂ ਪਾਈਪਿੰਗ ਲਗਾਈ ਆ ਉਲਟ ਸਾਈਡ ਉਹ ਸੀਨ ਦਿਸ ਰਹੀ ਆ। ਉਹ ਸੀਨ ਦੇ ਨਾਲ ਹੀ ਸੀਨ ਉੱਪਰ ਸੀਨ ਹੀ ਲਗਾਓਗੇ ਤੁਸੀਂ, ਇੱਧਰ ਉੱਧਰ ਸੀਨ ਨਹੀਂ ਲਗਾਓਗੇ। ਫਿਰ ਤੁਹਾਡੀ ਗੁੰਮ ਸਿਲਾਈ ਦੇ ਨਾਲ ਜਿਹੜੀ ਤੁਸੀਂ ਅੰਦਰਲੀ ਸਾਈਡ ਗਲੇ ਦੇ ਪਾਈਪਿੰਗ ਲਗਾਉਣੀ ਆ, ਉਹ ਲੱਗ ਕੇ ਤਿਆਰ ਹੋ ਜੂਗੀ ਦੋ ਸਿਲਾਈਆਂ ਦੇ ਵਿੱਚ। ਠੀਕ ਹੈ ਜੀ, ਸੋਹਣੀ ਵੀ ਲੱਗੂਗੀ ਤੇ ਪਤਾ ਵੀ ਨਹੀਂ ਲੱਗੂਗਾ ਵੀ ਕਿਸ ਤਰ੍ਹਾਂ ਇਹਨਾਂ ਨੇ ਗੁੰਮ ਸਿਲਾਈ ਦੇ ਕੇ ਪਾਈਪਿੰਗ ਤਿਆਰ ਕੀਤੀ ਆ। ਉਹ ਮੈਂ ਤੁਹਾਨੂੰ ਅੱਗੇ ਬਣੇ ਰਹੋ ਵੀਡੀਓ ਦੇ ਵਿੱਚ, ਪਤਾ ਲੱਗੂਗਾ ਅੱਗੇ ਅੱਗੇ ਜਿਵੇਂ ਆਪਾਂ ਗਲਾ ਤਿਆਰ ਕਰੀਏ। ਠੀਕ ਹੈ ਜੀ, ਆਹ ਦੇਖੋ ਸੀਨ ਦੇ ਉੱਪਰ ਲਾਉਂਦੇ ਆਉਣਾ ਬਸ ਇਸ ਤਰ੍ਹਾਂ, ਨੋਕ ਤੇ ਆ ਕੇ ਪੈਰ ਚੱਕ ਲੈਣਾ ਸੀਨ ਦਾ, ਵਿਚਾਲੇ ਆਪਣੇ ਆਹ ਸੀਨ ਲਾਈ ਦਾ ਇਹੀ ਫਾਇਦਾ ਹੁੰਦਾ ਵੀ ਗਲਾ ਹਿਲਦਾ ਨਹੀਂ ਇੱਧਰ ਉੱਧਰ। ਠੀਕ ਹੈ ਜੀ, ਇਸ ਤਰ੍ਹਾਂ ਇਸ ਤਰ੍ਹਾਂ ਲਗਾ ਦਿਓ, ਫਿਰ ਫਿਰ ਨੋਕ ਚੱਕੋਗੇ ਇਸ ਤਰ੍ਹਾਂ। ਲਓ ਜੀ, ਠੀਕ ਹੈ ਜੀ। ਇਹਦੇ ਨਾਲ ਆਪਣਾ ਗਲਾ ਨਾ ਜਿਹੜਾ ਫਿਨਿਸ਼ਿੰਗ ਨਾਲ ਲੱਗ ਕੇ ਤਿਆਰ ਹੋ ਜਾਂਦਾ। ਸੈਂਟਰ ਵਾਲੀ ਸੀਨ ਲਗਾਣੀ, ਤੁਸੀਂ ਨਾਰਮਲ ਗਲਾ ਵੀ, ਸਿੰਪਲ ਗੋਲ ਗਲਾ ਵੀ ਤਿਆਰ ਕਰਦੇ ਹੋ, ਉਹਦੇ ਵਿੱਚ ਆ ਸੈਂਟਰ ਵਾਲੀ ਸੀਨ ਆ ਜਿਹੜੀ ਉਹ ਲਗਾਉਣਾ ਨਾ ਭੁੱਲੋ। ਉਹਦੇ ਨਾਲ ਗਲਾ ਹਿੱਲੂਗਾ ਨਹੀਂ ਤੁਹਾਡਾ, ਹਨਾ, ਨਾ ਤਾਂ ਇੱਕ ਪਾਸੇ ਨੂੰ ਜਾਊਗਾ ਗਲਾ, ਨਾ ਇੱਧਰ ਉੱਧਰ ਹੋਊਗਾ। ਉਹਦਾ ਇਹ ਫਾਇਦਾ ਹੋ ਜਾਂਦਾ ਸੈਂਟਰ ਵਾਲੀ ਸੀਨ ਲਗਾਉਣ ਦਾ। ਹੁਣ ਤੁਸੀਂ ਦੇਖਿਓ, ਮੈਂ ਤੁਹਾਨੂੰ ਕੱਢ ਕੇ ਮਸ਼ੀਨ ਦੇ ਨੀਚੇ ਕੱਪੜਾ ਦਿਖਾਨੀ ਆ। ਕਟਿੰਗ ਕਰ ਦਈਏ ਧਾਗਾ ਆਪਾਂ ਇਸ ਤਰ੍ਹਾਂ। ਆ ਦੇਖੋ, ਹੁਣ ਤੁਸੀਂ ਕੀ ਕਰਨਾ, ਇਸ ਪਾਸੇ ਰੱਖ ਕੇ ਆਹ ਵਾਲੀ ਕਟਿੰਗ ਕਰੋਗੇ, ਵਿਚਾਲੇ ਵਿਚਾਲੇ ਵਾਲਾ ਕੱਪੜਾ ਕਟਿੰਗ ਕਰੋਗੇ। ਤੁਹਾਡੇ ਸਾਹਮਣੇ ਮੈਂ ਕਟਿੰਗ ਕਰਕੇ ਦਿਖਾਉਣੀ ਆ। ਹਾਂਜੀ, ਆ ਦੇਖੋ ਜੀ, ਆਪਾਂ ਗਲੇ ਦੀ ਇਸ ਤਰ੍ਹਾਂ ਜੁਆਇਨਿੰਗ ਕਰ ਲਈ। ਤੇ ਹੁਣ ਇਹਨੂੰ ਕੀ ਕਰਨਾ, ਜਦੋਂ ਤੁਸੀਂ ਕਟਿੰਗ ਕਰਨੀ ਹੈ ਸਿੱਧੇ ਪਾਸੇ ਰੱਖ ਕੇ ਕਟਿੰਗ ਕਰਿਓ। ਧਿਆਨ ਰੱਖਿਓ ਵੀ ਸੈਂਟਰ ਦੇ ਵਿੱਚ ਬਿਲਕੁਲ ਇਹ ਉਹ ਹੋ ਗਿਆ, ਹਨਾ। ਇਸ ਤਰ੍ਹਾਂ ਇਧਰਲੇ ਪਾਸੇ ਰੱਖ ਕੇ ਆਹ ਵਾਲਾ ਵਿਚਾਲੇ ਵਾਲਾ ਕੱਪੜਾ ਕਟਿੰਗ ਕਰਿਓ, ਨਾਲ ਤਾਂ ਤੁਹਾਨੂੰ ਸੀਨ ਦਿਸੂਗੀ। ਠੀਕ ਹੈ ਜੀ, ਸੀਨ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੋਊਗੀ, ਤਾਂ ਉਸ ਤਰ੍ਹਾਂ ਤੁਹਾਨੂੰ ਸੌਖਾ ਹੋ ਜਾਊਗਾ ਕਟਿੰਗ ਕਰਨਾ। ਠੀਕ ਹੈ ਜੀ, ਇਸ ਤਰ੍ਹਾਂ ਇਹਦੇ ਨਾਲ ਅੱਧੀ ਕੁ ਪੌਣੀ ਇੰਚ ਇੰਚ ਥੋੜ੍ਹਾ ਥੋੜ੍ਹਾ ਕੱਪੜਾ ਛੱਡਦੇ ਹੋਏ ਇਸ ਤਰ੍ਹਾਂ ਕਟਿੰਗ ਕਰ ਦਿਓ, ਫਿਰ ਇਹਨੂੰ ਉਲਟਾ ਦਿਓ। ਠੀਕ ਹੈ, ਕੱਟ ਲਗਾ ਲਿਓ ਬਰੀਕ ਬਰੀਕ ਮੁੜ ਕੇ ਕੱਪੜੇ ਦੇ ਵਿੱਚ, ਫਿਰ ਉਹ ਫਿਨਿਸ਼ਿੰਗ ਦੇ ਨਾਲ ਫੋਲਡਿੰਗ ਹੋ ਜਾਂਦੀ ਹੁੰਦੀ ਆ। ਠੀਕ ਹੈ ਜੀ, ਧਿਆਨ ਰੱਖਣਾ ਜਿਹੜਾ ਕੱਟ ਲਗਾਉਂਗੇ ਇਹ ਅੱਗੇ ਇੱਥੇ ਸੀਨ ਤੱਕ ਨਹੀਂ ਜਾਣਾ ਚਾਹੀਦਾ, ਸੀਨ ਤੋਂ ਪਿੱਛੇ ਪਿੱਛੇ ਇਸ ਤਰ੍ਹਾਂ। ਨੋਕਾਂ 'ਤੇ ਥੋੜ੍ਹਾ ਜਿਹਾ ਵੱਡਾ ਕੱਟ ਲਗਾ ਲਿਓ, ਜਿੱਥੇ ਨੋਕ ਬਣਦੀ ਆ ਕੇ ਉਹ ਚੀਜ਼ ਇੱਥੇ ਬਰੀਕ ਲਗਾ ਲਿਓ ਥੋੜ੍ਹੇ ਜਿਹੇ, ਬਸ ਇਸ ਤਰ੍ਹਾਂ ਲਗਾ ਲਏ। ਇੱਧਰ ਵੀ ਲਗਾ ਲਓ, ਆਹ ਨੋਕ 'ਤੇ ਥੋੜ੍ਹਾ ਜਿਹਾ ਵੱਡਾ ਕੱਟ ਇਸ ਤਰ੍ਹਾਂ, ਇਸ ਤਰ੍ਹਾਂ ਸੈਂਟਰ 'ਚ।
ਠੀਕ ਹੈ ਜੀ। ਧਿਆਨ ਰੱਖਿਓ ਕੱਟ, ਕੈਂਚੀ ਤਾਂ ਧਿਆਨ ਨਾਲ ਚਲਾਇਓ, ਵੱਡੀ ਕੈਂਚੀ ਤਿੱਖੀ ਵੀ ਜ਼ਿਆਦਾ ਹੁੰਦੀ ਹੈ, ਥੋੜ੍ਹੀ ਜਿਹੀ ਧਿਆਨ ਨਾਲ। ਲਓ ਜੀ, ਦੇਖੋ ਆਪਾਂ ਇਸ ਤਰ੍ਹਾਂ ਕੱਟ ਲਗਾ ਕੇ ਤਿਆਰ ਕਰ ਲਏ ਦੀ। ਹੁਣ ਆਪਾਂ ਪਲਟੀ ਕਰਨਾ ਗਲਾ, ਆਹ ਵਾਲਾ ਗਲਾ ਪਲਟੀ ਕਰਨਾ ਉਧਰਲੀ ਸਾਈਡ ਨੂੰ। ਇਹਨੂੰ ਇਸ ਤਰ੍ਹਾਂ ਪਲਟੀ ਕਰੂੰਗੀ, ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਮੈਂ ਪਲਟੀ ਕਰਕੇ ਤੁਹਾਨੂੰ ਦਿਖਾਉਂਦੀ ਹਾਂ ਜੀ ਫਿਨਿਸ਼ਿੰਗ ਕੀ ਆਊਗੀ। ਇਸ ਤਰ੍ਹਾਂ ਦੇਖੋ ਜੀ, ਇਸ ਤਰ੍ਹਾਂ ਸਮਾਰ ਕੇ ਇੱਥੋਂ ਕੱਢ ਲਿਓ ਨੋਕ ਦੇ ਨਾਲ ਆਏ ਇਸ ਤਰ੍ਹਾਂ, ਠੀਕ ਹੈ ਜੀ। ਇਹ ਅੰਦਰਲੀ ਸਾਈਡ ਲੇਸ ਹੋ ਗਈ ਗੁੰਮ ਸਿਲਾਈ ਦੇ ਨਾਲ, ਬੈਠ ਜੂਗੀ ਨਾ ਜਦੋਂ ਆਪਾਂ ਸੀਨ ਨੱਪਾਂਗੇ, ਇਹ ਪਾਈਪਿੰਗ ਬੈਠ ਜੂ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਇਸ ਤਰ੍ਹਾਂ ਇੱਧਰਲੀ ਨੋਕ ਦੇ ਉੱਤੇ ਵੀ ਸੀਨ ਭਰਨੀ ਆ। ਸੀਨ ਭਰ ਕੇ ਮੈਂ ਤੁਹਾਨੂੰ ਦਿਖਾਉਣੀ ਆ ਉਹ ਵੀ। ਇੱਥੋਂ ਆਪਾਂ ਗਲਾ ਕੱਢਿਆ ਨਾ, ਇਹਨੂੰ ਨੋਕ ਕੱਢਦੇ ਹੋਏ ਇਸ ਤਰ੍ਹਾਂ ਇਹਦੇ ਨਾਲ ਨਾਲ ਸੀਨ ਲਗਾ ਲਿਓ। ਫਿਰ ਪਾਈਪਿੰਗ ਹੈ ਨਾ ਜਿਹੜੀ ਉੱਠੂਗੀ ਨਹੀਂ, ਅੰਦਰਲੀ ਸਾਈਡ ਨੂੰ ਪਾਈਪਿੰਗ ਗੁੰਮ ਰੱਖ ਕੇ ਲਾਈ ਹੈ ਨਾ, ਤੇ ਤੁਹਾਨੂੰ ਮੈਂ ਦਿਖਾਊਂ ਉਹਦੀ ਉਲਟ ਸਾਈਡ ਵੀ। ਇਸ ਤਰ੍ਹਾਂ ਸੀਨ ਨੱਪ ਲਿਓ ਜੀ, ਹਨਾ। ਬਾਅਦ ਚ ਤੁਸੀਂ ਬਾਹਰਲੀ ਪਾਈਪਿੰਗ ਲਗਾਉਣੀ ਆ, ਪਹਿਲਾਂ ਆਹ ਵਾਲੀ ਸੀਨ ਲਗਾਉਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਸਾਰੇ ਸੀਨ ਲਗਾ ਲਿਓ ਤੇ ਅੱਗੇ ਅੱਗੇ ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਜਿਵੇਂ ਆਪਾਂ ਅੱਗੇ ਅੱਗੇ ਡਿਜ਼ਾਈਨ ਤਿਆਰ ਕਰਦੇ ਜਾਵਾਂਗੇ ਉਸ ਤਰ੍ਹਾਂ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਅੰਦਰਲੀ ਸਾਈਡ ਆਪਾਂ ਗਲੇ ਦੇ ਪਾਈਪਿੰਗ ਲਾਤੀ, ਹੁਣ ਇਹਦੇ ਬਾਹਰਲੀ ਸਾਈਡ ਲਗਾਉਂਦੇ ਆ, ਦੇਖੋ, ਠੀਕ ਹੈ। ਹੁਣ ਇੱਧਰਲੇ ਪਾਸੇ ਆ ਨੋਕ ਵਾਲੀ ਜਿਹੜੀ ਚਾਰੇ ਪਾਸੇ ਇੱਧਰ ਲੱਗੂਗੀ, ਇੱਧਰਲੇ ਪਾਸੇ, ਉਹ ਮੈਂ ਤੁਹਾਨੂੰ ਦਿਖਾਉਂਦੀ ਆ। ਆ ਦੇਖੋ, ਆ ਗੁੰਮ ਸਿਲਾਈ ਦੇ ਨਾਲ ਇਸ ਤਰ੍ਹਾਂ ਪਾਈਪਿੰਗ ਲਾ ਕੇ ਤਿਆਰ ਹੋ ਗਈ। ਇੱਧਰਲੀ ਸਾਈਡ ਉਲਟ ਸਾਈਡ ਆ, ਕਿਤੇ ਪਤਾ ਨਹੀਂ ਲੱਗੂਗਾ ਪਾਈਪਿੰਗ ਕਿਵੇਂ ਉਹ ਕੀਤੀ ਆ। ਹੁਣ ਇਹਦੇ ਸਿੱਧੇ ਪਾਸੇ ਆਹ ਵਾਲੀ ਨੋਕ ਤੇ ਆਪਾਂ ਪਾਈਪਿੰਗ ਦੇਣੀ ਆ। ਇਹਨੂੰ ਕਿਸ ਤਰ੍ਹਾਂ ਦੇਣੀ ਆ ਦੇਖੋ, ਇਸ ਤਰ੍ਹਾਂ ਰੱਖੋਗੇ, ਇਸ ਤਰ੍ਹਾਂ ਰੱਖ ਲਿਓ। ਇਸ ਤਰ੍ਹਾਂ ਰੱਖਦੇ ਹੋਏ ਉੱਪਰ ਆ ਕੱਪੜਾ ਰੱਖਣਾ, ਨੀਚੇ ਪਾਈਪਿੰਗ ਰੱਖਣੀ ਆ ਤੇ ਉੱਪਰ ਸੀਨ ਆਪਦੇ ਜਾਣਾ ਹਨਾ, ਇਸ ਤਰ੍ਹਾਂ। ਪਾਈਪਿੰਗ ਇੱਕ ਸਾਰ ਰੱਖਿਓ ਜੀ, ਵੱਧ ਘੱਟ ਨਹੀਂ ਹੋਣੀ ਚਾਹੀਦੀ, ਇਸ ਤਰ੍ਹਾਂ, ਠੀਕ ਹੈ ਜੀ। ਪਾਈਪਿੰਗ ਇੱਕ ਸਾਰ ਹੋਵੇ, ਵੱਧ ਘੱਟ ਨਾ ਹੋਵੇ, ਵੀ ਕਿਤੋਂ ਵੱਧ ਕਿਤੇ ਘੱਟ ਇਹ ਨਾ ਹੋਵੇ, ਹਨਾ। ਜੇ ਕਿਤੋਂ ਲੱਗਦੀ ਹੈ ਇਸ ਤਰ੍ਹਾਂ ਨੋਕ ਲੈ ਲਓ, ਉਹਦੇ ਨਾਲ ਅੰਦਰ ਨੂੰ ਕਰ ਦੇਣਾ ਇਸ ਤਰ੍ਹਾਂ। ਬਸ ਇੰਨੀ ਨੂੰ ਆਪਾਂ ਬਾਹਰ ਰੱਖਣੀ ਹੈ, ਅੰਦਰਲੇ ਪਾਸੇ ਗਲੇ 'ਚ ਰੱਖੀਏ ਨਾ, ਉਨੀ ਉਨੀ ਇਸ ਤਰ੍ਹਾਂ। ਆਹ ਸੀਨ ਪੱਟੀ ਜਾਣੀ ਆ, ਨੋਕ ਤੇ ਆ ਗਈ ਇੱਥੇ, ਠੀਕ ਹੈ ਜੀ।
ਦੇਖੋ, ਠੀਕ ਹੈ, ਇਸ ਤਰ੍ਹਾਂ ਬਣ ਕੇ ਤਿਆਰ ਹੁੰਦੀ ਜਾਂਦੀ ਹੈ। ਨੀਚੇ ਤੱਕ ਆਪਾਂ ਲਾਉਂਦੇ ਹੋਏ ਲਿਆਉਂਦੇ ਹਾਂ ਇਹਨੂੰ ਉਸੇ ਤਰ੍ਹਾਂ। ਇੱਥੇ ਇੱਥੋਂ ਵੀ ਧਿਆਨ ਰੱਖਿਓ, ਜਿਹੜੀ ਆਹ ਵਾਲਾ ਗਲਾ ਇਹਦੇ 'ਚ ਨਹੀਂ ਵਲ ਪੈਣਾ ਚਾਹੀਦਾ, ਇਹਨੂੰ ਐਂ ਫਿਨਿਸ਼ ਕਰ ਦਿਓ, ਹੈ ਨਾ। ਹੁਣ ਇੱਥੋਂ ਸਿੱਧੀ ਕਰ ਲਓ ਸਿਲਾਈ ਬਸ। ਤੇ ਇੱਥੇ ਸੈਂਟਰ 'ਚ ਮਾਰਕਿੰਗ ਨਾ, ਮਾਰਕਿੰਗ ਆ ਦੀ ਦਿੰਦੀ ਹੈ ਨਾ, ਗ੍ਰੀਨ ਕਲਰ ਕੀਤੀ ਹੋਈ ਹੈ, ਇਹ ਸੈਂਟਰ ਹੈ ਇਹਦਾ, ਇਹਨੂੰ ਰੱਖਿਓ, ਠੀਕ ਹੈ। ਇਸੇ ਤਰ੍ਹਾਂ ਲੇਸ ਲਾਉਂਦੇ ਹੋਏ ਨੀਚੇ ਨੋਕ ਤੇ ਆ ਜਾਣਾ। ਸੈਂਟਰ ਆਪਣਾ ਰੱਖਿਆ ਹੋਇਆ, ਦੋਨਾਂ ਪਲੇਟਾਂ ਦਾ ਸੈਂਟਰ ਦੇਖ ਲਿਓ, ਇਹ ਨਾ ਹੋਵੇ ਇੱਕ ਪਲੇਟ ਵਾਲਾ ਜਗ੍ਹਾ ਜ਼ਿਆਦਾ ਹੋਵੇ, ਇੱਕ ਪਲੇਟ ਵਾਲਾ ਘੱਟ ਵੱਧ। ਇਹਨੂੰ ਸੈਂਟਰ 'ਚ ਇਹਦੀ ਪੱਟੀ ਦੀ ਮਾਰਕਿੰਗ ਕਰ ਲਿਆ ਕਰੋ। ਮਾਰਕਿੰਗ ਕਰਕੇ ਇੱਥੋਂ ਵੀ ਇਸ ਤਰ੍ਹਾਂ ਘੁਮਾਉਣਾ ਇਹਨੂੰ। ਬਰੀਕੀ ਜਿਹਾ ਥੋੜ੍ਹਾ ਜਿਹਾ ਥੋੜ੍ਹਾ ਉਹ ਹੁੰਦਾ ਗਾ, ਪਰ ਹੌਲੀ ਹੌਲੀ ਬੰਦਾ ਟ੍ਰੇਡ ਹੋ ਜਾਂਦਾ ਜਿਵੇਂ ਜਿਵੇਂ ਆਪਾਂ ਕੰਮ ਕਰਦੇ ਰਹਿੰਦੇ ਹਾਂ, ਹੈ ਨਾ। ਇਸ ਤਰ੍ਹਾਂ ਇੱਥੋਂ ਫਿਰ ਇਸ ਤਰ੍ਹਾਂ ਘੁਮਾ ਦਿਓ, ਹਾਂਜੀ, ਠੀਕ ਹੈ। ਜੇ ਤੁਹਾਨੂੰ ਔਖਾ ਵੀ ਲੱਗਿਆ, ਕੇਰਾਂ ਵੱਡੇ ਵਫੇ ਨਾਲ ਸੀਨ ਲਾ ਦਿਓ, ਫਿਰ ਫਿਨਿਸ਼ਿੰਗ ਵਾਲੀ ਸੀਨ ਫੇਰ ਲਗਾ ਦਿਓ, ਠੀਕ ਹੈ ਜੀ। ਇਸ ਤਰ੍ਹਾਂ ਕਰ ਲਿਓ। ਆ ਲਓ ਜੀ, ਇੱਧਰੋਂ ਫਿਰ ਘੁਮਾ ਕੇ ਇਸ ਤਰ੍ਹਾਂ ਰੱਖ ਦਿਓ। ਬਸ ਮੈਂ ਸੀਨ ਲਾ ਕੇ ਫਿਰ ਤੁਹਾਨੂੰ ਮਿਲਦੀ ਹਾਂ।
ਹਾਂਜੀ, ਇਸ ਤਰ੍ਹਾਂ ਇਹ ਗਲਾ ਬਣ ਕੇ ਤਿਆਰ ਹੋ ਜਾਊਗਾ। ਉਸ ਤੋਂ ਬਾਅਦ ਕੀ ਰਹਿ ਗਏ? ਬਟਨ। ਇਹ ਵਾਲੇ ਬਟਨ ਇਸ ਤਰ੍ਹਾਂ ਲਗਾ ਸਕਦੇ ਹੋ ਤੁਸੀਂ ਤਿੰਨ ਤਰੀਕਿਆਂ ਦੇ ਨਾਲ, ਦੋ ਤਰੀਕੇ ਦੇ ਨਾਲ। ਇੱਕ ਤਾਂ ਇਹ ਤਰੀਕਾ ਗਾ ਵੀ ਇਸ ਤਰ੍ਹਾਂ ਲਗਾ ਲਿਓ ਅਲੱਗ-ਅਲੱਗ, ਹਨਾ, ਇਸ ਤਰ੍ਹਾਂ ਹੋ ਸਕਦਾ। ਫਿਰ ਕੀ ਹੋ ਸਕਦਾ? ਇਸ ਤਰ੍ਹਾਂ ਹੋ ਸਕਦਾ। ਦੋ ਤੁਸੀਂ ਇੱਥੇ ਵੀ ਲਗਾਣੇ, ਇੱਥੇ ਵੀ ਲਗਾ ਲਿਓ, ਠੀਕ ਹੈ ਜੀ। ਇਸ ਤਰ੍ਹਾਂ ਬਣ ਕੇ ਆਪਣਾ ਗਲੇ ਦਾ ਡਿਜ਼ਾਈਨ ਦੇਖੋ ਤਿਆਰ ਹੋ ਗਿਆ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਹੋਰ ਵਾਲੀ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ ਜੀ।